ਅੱਜ ਤੁਹਾਨੂੰ ਇੱਕ ਇਹੋ ਜਿਹਾ ਦੇਸੀ ਨੁਸਖਾ ਦੱਸਾਂਗੇ ਜਿਹਦੇ ਨਾਲ ਹਰ ਤਰ੍ਹਾਂ ਦੀ ਬਿਮਾਰੀ, ਕੋਈ ਵੀ ਕਿਸੇ ਵੀ ਤਰ੍ਹਾਂ ਦੀ ਬਿਮਾਰੀ ਹੋਵੇ, ਠੀਕ ਹੁੰਦੀ ਆ। ਪੇਟ ਦੀਆਂ ਬਿਮਾਰੀਆਂ ਠੀਕ ਹੁੰਦੀਆਂ ਨੇ, ਬੰਦਾ ਲੰਬਾ ਸਮਾਂ ਤੱਕ ਜਵਾਨ ਰਹਿੰਦਾ। ਇਹ ਆਂਵਲਾ, ਪੁਦੀਨਾ ਅਤੇ ਧਨੀਆ ਲੈ ਸਕਦੇ ਹੋ ਅਤੇ ਕੱਚੀ ਹਲਦੀ, ਅਤੇ ਇਹਦੇ 'ਚ ਨਿੰਬੂ ਵੀ ਨਿਚੋੜ ਸਕਦੇ ਹੋ ਤੁਸੀਂ। ਸਭ ਤੋਂ ਪਹਿਲਾਂ ਇਹਨਾਂ ਨੂੰ ਕੁੱਟਣਾ, ਇਹਦਾ ਚਟਣੀ ਬਣਾਉਣੀ ਇਹਨਾਂ ਦੀ, ਅਤੇ ਇਹਦੇ ਵਿੱਚ ਆਪਾਂ ਪਾ ਦੇਣਾ ਆਂਵਲਾ ਕੱਟ ਕੇ। ਆਂਵਲੇ ਦੇ ਤੁਹਾਨੂੰ ਪਤਾ ਹੀ ਆ ਵੀ ਫਾਇਦੇ ਕਾਫੀ ਜ਼ਿਆਦਾ ਹੁੰਦੇ ਨੇ। ਇਹਦਾ ਜਿਹੜਾ ਜੂਸ ਤਿਆਰ ਹੁੰਦਾ ਉਹ ਆਪਣੇ ਸਰੀਰ ਨੂੰ ਡੀਟੌਕਸ ਕਰਦਾ, ਯਾਨੀ ਕਿ ਸਾਰੇ ਸਰੀਰ ਨੂੰ ਸਾਫ਼ ਰੱਖਦਾ। ਚਿਹਰੇ 'ਤੇ ਫਿਣਸੀਆਂ ਨਹੀਂ ਹੁੰਦੀਆਂ, ਨਾ ਦਾਗ ਪੈਂਦੇ ਨੇ ਅਤੇ ਬੰਦਾ ਲੰਬੇ ਸਮੇਂ ਤੱਕ ਜਵਾਨ ਰਹਿੰਦਾ। ਚਲੋ ਇਹਨੂੰ ਬਣਾਉਣਾ ਸ਼ੁਰੂ ਕਰਦੇ ਹਾਂ ਆਪਾਂ। ਐਂਡ ਤੱਕ ਵੀਡੀਓ 'ਤੇ ਬਣੇ ਰਹੋ ਅਤੇ ਇਸ ਤਰ੍ਹਾਂ ਦੀ ਹੋਰ ਵੀਡੀਓ ਦੇਖਣ ਲਈ ਫੋਲੋ ਕਰਨਾ ਨਾ ਭੁੱਲਿਓ। ਪੂਰਾ ਜੂਸੀ ਆ, ਆਹ ਦੇਖੋ ਆਂਵਲਾ। ਗਲਾਸ ਲਿਆ।
ਗਲਾਸ।
ਦਿਹਾੜੀ 'ਚ ਇੱਕ ਟਾਈਮ ਪੀ ਸਕਦੇ ਹੋ ਤੁਸੀਂ ਇਹਨੂੰ। ਪੀਣ ਦੇ ਇਹਦੇ ਫਾਇਦੇ ਹੀ ਫਾਇਦੇ ਨੇ ਸਾਡੇ ਕੋਲ। ਪਹਿਲਾਂ ਇਹਦਾ ਪੇਸਟ ਬਣਾ ਲੈਣਾ ਚੰਗੀ ਤਰ੍ਹਾਂ। ਇਹਦੇ ਫਾਇਦੇ ਬਹੁਤ ਨੇ। ਪੇਟ 'ਚ ਗਰਮੀ ਹੋਵੇ, ਥਾਇਰਾਇਡ ਹੋਵੇ, ਉਹ ਤੋਂ ਵੀ ਕਾਫੀ ਜ਼ਿਆਦਾ ਫਾਇਦੇਮੰਦ ਆ ਇਹ। ਕੱਚੀ ਹਲਦੀ ਦਾ ਫਾਇਦਾ ਤੁਹਾਨੂੰ ਪਤਾ ਹੀ ਆ ਵੀ ਜਿਹੜੀ ਕੱਚੀ ਹਲਦੀ ਆ ਉਹ ਤਾਂ ਇੱਕ ਖਜ਼ਾਨਾ। ਜਿਹੜੀ ਇਹ ਕੱਚੀ ਹਲਦੀ ਹੈ ਤੇ ਕਿਸੇ ਵੀ ਤਰ੍ਹਾਂ ਦੀ ਕੈਮੀਕਲ ਦੀ ਵਰਤੋਂ ਨਹੀਂ ਕਰੀ, ਨਾ ਜੀ ਕੋਈ ਰਿਓ, ਪਿਓਰ ਆ ਇਹ। ਇਹਦੀ ਚਟਨੀ ਬਣ ਚੱਲੀ। ਚੰਗੀ ਤਰ੍ਹਾਂ ਪੀਸ ਲੈਣਾ। ਇੱਕ ਚੀਜ਼ ਇਹਦੇ ਵਿੱਚ ਹੋਰ ਪਾਉਣੀ ਆ ਜੋ ਬਹੁਤ ਜ਼ਿਆਦਾ ਜ਼ਰੂਰੀ ਹੁੰਦੀ ਆ, ਉਹ ਤੁਹਾਨੂੰ ਐਂਡ 'ਤੇ ਦੱਸਾਂਗੇ ਅਸੀਂ। ਵੀਡੀਓ ਦੇ ਐਂਡ ਤੱਕ ਬਣੇ ਰਹੋ। ਆਹ ਦੇਖੋ ਪੂਰੀ ਤਰ੍ਹਾਂ ਬਣ ਚੁੱਕੀ ਹੈ ਨਾ ਹੁਣ ਇਹ। ਇਹਨੂੰ ਆਪਾਂ ਇਹਦੇ ਵਿੱਚ ਪਾ ਲੈਣਾ, ਗਲਾਸ 'ਚ ਪਾਣੀ ਲੈ ਕੇ ਦੂਜੇ ਇਹਦੇ ਵਿੱਚ ਪਾ ਲੈਣਾ ਚੰਗੀ ਤਰ੍ਹਾਂ ਸਾਫ਼ ਕਰਕੇ।
ਇਹਦੇ ਵਿੱਚ ਪਾਉਣ ਤੋਂ ਬਾਅਦ ਐਂਡ ਤੇ ਇਹਦੇ ਵਿੱਚ ਪਾਉਣਾ ਸੈਂਧਾ ਨਮਕ। ਅੰਦਰੋਂ ਸੈਂਧਾ ਨਮਕ ਚੱਕ ਕੇ ਲੈ ਕੇ ਆ। ਹਾਂ, ਇਹਦੇ ਵਿੱਚ ਪਾ ਲੈਣਾ ਪਾਣੀ। ਆਹ ਪੂਰਾ ਗਾੜ੍ਹਾ ਹੋ ਚੁੱਕਿਆ, ਤੁਸੀਂ ਦੇਖ ਰਹੇ ਹੋ ਪੂਰਾ ਹਰੇ ਰੰਗ ਦਾ ਹੋ ਗਿਆ, ਪੂਰਾ ਗਾੜ੍ਹਾ। ਹੁਣ ਆਪਾਂ ਨੇ ਇਹਨੂੰ ਪੁਣਨਾ। ਦੇਖੋ ਥੱਲੇ ਸਾਫ਼ ਹੋ ਗਿਆ ਨਾ ਪੂਰਾ, ਸਾਰਾ ਅਸਰ ਇਹਦੇ ਵਿੱਚ ਆ ਚੁੱਕਿਆ। ਇਹਨੂੰ ਤੁਸੀਂ ਇੱਕ ਵਾਰ ਦੁਬਾਰਾ ਫੇਰ ਪੀ ਸਕਦੇ ਹੋ ਕੁੱਟਣ ਤੋਂ ਬਾਅਦ। ਇਹਦਾ ਜਿਹੜਾ ਪਾਊਡਰ ਬਚ ਗਿਆ। ਇੱਕ ਵਾਰ ਇੱਕ ਹਫਤਾ ਟਰਾਈ ਕਰਕੇ ਦੇਖੋ ਤੁਸੀਂ। ਇਹ ਸੈਂਧਾ ਨਮਕ ਆ, ਇਹਦੇ ਵਿੱਚ ਪਾ ਕੇ ਆਪਣਾ ਜੂਸ ਬਣ ਕੇ ਤਿਆਰ ਆ। ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ।